ਲਓ ਜੀ, ਵਿੱਕੀ ਤੇ ਬੋਬੀ ਬਾਬਾ ਜੀ ਦਾ ਪ੍ਰਸ਼ਾਦ ਲੈਣ ਵਾਸਤੇ ਚਲੇ ਗਏ। ਮੱਥਾ ਟੇਕਣ ਤੋਂ ਬਾਅਦ ਅਸੀਂ ਪ੍ਰਸ਼ਾਦ ਲਿਆ।
ਇਹ ਦੇਖੋ ਜੀ ਇੱਥੋਂ ਦੀ ਮਾਰਕੀਟ। ਇਹ ਬਾਬਾ ਜੀ ਦਾ ਪ੍ਰਸ਼ਾਦ ਮਿਲਦਾ ਹੈ। ਇਹ ਅਸੀਂ ਜਾ ਰਹੇ ਹਾਂ ਹੁਣ ਇੱਥੋਂ ਬਾਬਾ ਜੀ ਦੇ ਉੱਧਰ ਮੰਜੀ ਸਾਹਿਬ ਗੁਰਦੁਆਰਾ ਨਾਲ ਹੀ, ਨਾਲ ਹੀ ਮੰਜੀ ਸਾਹਿਬ ਗੁਰਦੁਆਰਾ ਹੈ। ਦੇਖੋ ਜੀ ਸਾਡਾ ਬੋਬੀ, ਬੋਬੀ ਰਠੌਰ, ਕਿਵੇਂ? ਠੀਕ ਹੈ। ਇਹ ਸਾਨੂੰ ਉਹ ਸਾਹਮਣੇ ਕਮਰਾ ਸਾਨੂੰ ਮਿਲਿਆ ਦੂਜੀ ਮੰਜ਼ਿਲ ਤੇ। ਇੱਥੇ ਤੁਹਾਨੂੰ ਫ੍ਰੀ ਕਮਰੇ ਦੀ ਸਹੂਲਤ ਵੀ ਦਿੱਤੀ ਜਾਂਦੀ ਹੈ। ਇੱਥੇ ਤੁਸੀਂ ਕਮਰਾ ਵੀ ਲੈ ਸਕਦੇ ਹੋ, ਜਿਵੇਂ ਰੈਸਟ ਕਰਨੀ ਹੋਏ। ਇੱਥੋਂ ਅਸੀਂ ਹੁਣ ਆ ਕੇ ਮੱਥਾ ਟੇਕ ਕੇ ਰੋਟੀ ਖਾਵਾਂਗੇ ਜਾਂ ਚਾਹ ਪਕੌੜੇ। ਪਹਿਲਾਂ ਮੱਥਾ ਟੇਕ ਲਈਏ, ਜਿਹੜੇ ਕੰਮ ਬਾਬਾ ਜੀ ਦੇ ਆਏ ਆ। ਖਾਣ ਵਾਲੀ ਸੰਗਤ ਤੇ ਬੜੀ ਹੈ ਮੇਰੇ ਨਾਲ। ਯਾਰ ਲੰਗਰ ਰਹਿਣ, ਉਹ ਖਾਣ ਨੂੰ ਰਹਿਣ ਦੀ ਹੈ। ਹੈਂ?
ਲੈ ਲੈ, ਚੱਲ। ਹਾਂ, ਕਹਿ ਰਿਹਾ ਰਹਿਣ ਦੀ, ਰਹਿਣ ਦੀ, ਚੱਲ ਚੱਲ।
ਲਓ ਜੀ, ਅਸੀਂ ਉੱਧਰੋਂ ਮੱਥਾ ਟੇਕ ਕੇ ਬੇਰੀ ਸਾਹਿਬ ਵੱਲੋਂ ਇੱਧਰ ਚਲੇ ਗਏ ਤਪ ਸਥਾਨ ਮੰਜੀ ਸਾਹਿਬ। ਇੱਥੇ ਵੀ ਬਾਬਾ ਵਡਭਾਗ ਸਿੰਘ ਜੀ ਨੇ ਤਪੱਸਿਆ ਕੀਤੀ ਸੀਗੀ। ਤਪ ਸਥਾਨ ਗੁਰਦੁਆਰਾ ਮੰਜੀ ਸਾਹਿਬ, ਬਾਬਾ ਵਡਭਾਗ ਸਿੰਘ ਜੀ।
ਸਮੋਸੇ ਖਾਣ ਲੱਗੇ ਆ, ਉਹ ਹੋ ਰਹੇ ਨੇ ਸਮੋਸੇ ਗਰਮ। ਤੇ ਇਹ ਬੰਦਾ, ਮੈਂ ਨਾਲ ਵਾਲੀ ਦੁਕਾਨ ਤੋਂ ਨਿਮਕਾ ਲੈ ਕੇ ਆਇਆ ਤੇ ਇਹਨੇ ਅੱਧੀ ਵੀ ਕਰਤੀ। ਅਸੀਂ ਅਜੇ ਤਿੰਨ ਜਣੇ ਬੈਠੇ ਆ ਪੀਣ ਵਾਲੇ। ਪਿਆਸ ਜ਼ਿਆਦਾ ਲੱਗੀ ਸੀ, ਨਾਲੇ ਜੱਗ ਵੀ ਪੀ ਗਏ ਪਹਿਲਾਂ। ਬਾਬੇ ਦੇ ਇੱਥੇ ਆਏ ਆ ਤੇ ਇਹ ਵੇਖੋ, ਟੇਸਟ ਚੈੱਕ ਕਰਾ ਰਿਹਾ ਨਿਮਕੇ ਦਾ ਵੀ।
ਖੱਟਾ ਹੈਗਾ ਨਾ, ਨਿਮਕਾ ਖੱਟਾ ਹੈ।
ਕਹਿੰਦਾ ਨਿਮਕਾ, ਕੀ ਕਹਿੰਦਾ? ਕਹਿੰਦਾ ਨਿਮਕਾ ਖੱਟਾ ਹੈ। ਨਾਰਮਲ ਕਹਿੰਦੇ ਨੇ।
छोले वाले थे।
ਛੋਲੇ ਕਿਉਂ ਪਵਾਏ?
पता नहीं इसने।
ਛੋਲੇ ਵਾਲੇ ਖਾਣੇ ਨਹੀਂ ਤੂੰ?
देख ले, जे नहीं सिंपल कराने, सिंपल करवा लेते हैं, पर इसका डिमांड कुछ और होती है।
ਐਨਕਾਂ ਲੱਗੀਆਂ, ਅੱਖ ਨਹੀਂ ਦਿਖਦੀ। ਗੁਰਦੁਆਰੇ ਦੇ ਸਾਹਮਣੇ ਹੀ ਹੋਟਲ ਹੈ ਬਾਈਆਂ ਦਾ। ਪਿਆਜ਼ ਪਿਊਜ਼ ਕੱਟ ਰਿਹਾ ਮੈਨੂੰ ਲੱਗਦਾ ਹੈ।
ਇੱਥੇ ਇੱਕ ਹੋਟਲ ਹੈ, ਇੱਥੇ।